ਤੇ ਤਸਵੀਰਾਂ ਮਰਹੂਮ ਪੰਜਾਬੀ ਗਾਇਕ Sidhu Moose Wala ਦੇ ਘਰ ਦੀਆਂ ਨੇ। ਇਸ ਘਰ 'ਚ ਖੁਸ਼ੀਆਂ ਦੀਆਂ ਕਿਲਕਾਰੀਆਂ ਗੂੰਜਣ ਬਾਅਦ ਰੰਗਾਂ ਦਾ ਤਿਉਹਾਰ ਹੋਲੀ ਵੀ ਮਨਾਈ ਗਈ ਹੈ। ਘਰ ਹੀ ਨਹੀਂ, ਪੂਰੇ ਪਿੰਡ 'ਚ ਵੀ ਹੋਲੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। Sidhu Moose Wala ਦੇ ਕਤਲ ਤੋਂ ਬਾਅਦ ਪਰਿਵਾਰ ਦੇ ਨਾਲ-ਨਾਲ ਪਿੰਡ ਵਾਸੀ ਵੀ ਮਾਤਮ 'ਚ ਸਨ, ਪਰ ਹੁਣ ਜਦੋਂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਲਿਆ ਹੈ, ਘਰ ਅਤੇ ਪਿੰਡ 'ਚ ਮੁੜ ਖੁਸ਼ੀ ਨਾਲ ਹਰ ਤਿਉਹਾਰ ਮਨਾਇਆ ਜਾ ਰਿਹਾ ਹੈ।
ਹਾਂਜੀ, ਸਾਡੇ ਛੇ ਬੱਤੀਆਂ ਹੈ। ਛੇ ਬੱਤੀਆਂ 'ਚ ਨਿੰਮ ਬੰਨੇ ਗਏ ਤੇ ਸਾਨੂੰ ਛੋਟੇ ਸਿੱਧੂ ਆਉਣ ਦੀ ਬੜੀ ਖੁਸ਼ੀ ਹੈ ਸਾਰੇ ਪਿੰਡ ਨੂੰ, ਵੱਡੇ ਲਾ ਛੋਟੇ ਤੋਂ ਵੱਡੇ ਬੱਚੇ ਤੱਕ, ਬਜ਼ੁਰਗਾਂ ਤੱਕ ਇੰਨੀ ਖੁਸ਼ੀ ਹੈ, ਜਿੰਨੀ ਵੀ ਕਹਿ ਦਿਓ ਸਾਥੋਂ ਖੁਸ਼ੀ ਚ ਉਹ ਨਹੀਂ ਹੁੰਦੀ, ਮਹਿਸੂਸ ਨਹੀਂ ਹੁੰਦੀ, ਇੰਨੀ ਖੁਸ਼ੀ ਹੈ ਸਾਡੇ ਬੁੜੀਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ। ਤੇ ਅੱਜ ਹੋਲੀ ਦਾ ਤਿਉਹਾਰ ਹੈ, ਜਿਵੇਂ ਸਿੱਧੂ ਪਹਿਲਾਂ ਹੋਲੀ ਖੇਡਦਾ ਸੀ, ਅਸੀਂ ਉਸ ਹਿਸਾਬ ਨਾਲ ਹੋਲੀ ਖੇਡ ਰਹੇ ਹਾਂ।
ਤੇ ਕਿੰਨੀ ਕੁ ਖੁਸ਼ੀ ਆ ਮਾਤਾ, ਕਿੰਨੀ ਕੁ ਖੁਸ਼ੀ?
ਛੋਟੇ ਸਾਨੂੰ ਰੱਜ ਕੇ ਖੁਸ਼ੀ ਹੈ, ਜਿੰਨੀ ਵੀ ਕਹਿ ਲਓ ਉਨੀ ਖੁਸ਼ੀ ਹੈ, ਸਾਡਾ ਧਰਤੀ ਪੈਰ ਨਹੀਂ ਲੱਗਦਾ ਅੱਜ।
ਜਿਹੜੇ ਸਿੱਧੂ ਹੈ ਵੀਰ ਜੀ, ਉਹ ਨਵਾਂ ਜਨਮ ਲੈਤਾ, ਹਵੇਲੀ 'ਚ ਇੱਥੇ ਨਿੰਮ ਬੰਨਿਆ ਅੱਜ। ਸਾਨੂੰ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ। ਬਹੁਤ ਚੰਗਾ ਮੁੰਡਾ ਸੀ, ਪਿੰਡ ਦੇ ਲੋਕਾਂ ਨਾਲ ਵਿਚਰਦਾ ਸੀ, ਇਸੇ ਤਰ੍ਹਾਂ ਹੀ ਹੋਲੀ ਖੇਡਦਾ ਸੀਗਾ। ਬਹੁਤ ਚੰਗਾ ਸੀ, ਪਿੰਡ ਦੀਆਂ ਧੀਆਂ ਭੈਣਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀਗਾ। ਅੱਜ ਪਿੰਡ ਨੂੰ ਇੰਨੀ ਕੀ ਖੁਸ਼ੀ ਆ, ਜਿੰਨੀ ਵੀ ਸਾਥੋਂ ਦੱਸੀ ਵੀ ਨਹੀਂ ਜਾਂਦੀ, ਇੰਨੀ ਖੁਸ਼ੀ ਆ। ਪਿੰਡ ਦੀਆਂ ਕੁੜੀਆਂ ਸਾਰੀਆਂ ਨੋਹਾਂ ਧੀਆਂ ਰਲ ਕੇ ਨਿੰਮ ਬੰਨਣ ਆਈਆਂ। ਪਿੰਡ ਨੇ ਬੜੀ ਖੁਸ਼ੀ ਮਨਾਈ ਆ ਸਿੱਧੂ ਦੀ।
ਪਿੰਡ ਦੀਆਂ ਵੱਖ-ਵੱਖ ਜਿਹੜੀਆਂ ਸੱਥਾਂ ਨੇ, ਉੱਥੇ ਵੀ ਨਿੰਮ ਬੰਨਿਆ ਤੇ ਅੱਜ ਉੱਪਰ ਹੋਲੀ ਦਾ ਵੀ ਤਿਉਹਾਰ ਹੈਗਾ।
ਹਾਂ, ਜਿਹੜੀਆਂ ਸੱਥਾਂ ਨੇ ਪਿੰਡ ਦੀਆਂ, ਉੱਥੇ ਵੀ ਨਿੰਮ ਬੰਨਿਆ, ਹੋਲੀ ਦਾ ਵੀਰ ਜੀ ਤਿਉਹਾਰ ਮਨਾਇਆ। ਬਹੁਤ ਜ਼ਿਆਦਾ ਚੰਗਾ ਸੀ ਸਿੱਧੂ। ਜਿਹੜਾ ਛੋਟਾ ਛੋਟਾ ਸਿੱਧੂ ਆਇਆ, ਉਹਦੀ ਅੱਜ ਬੜੀ ਖੁਸ਼ੀ ਮਨਾਈ ਆ। ਨਵੀਂ ਹਵੇਲੀ 'ਚ ਨਿੰਮ ਬੰਨਿਆਗਾ, ਰਲ ਮਿਲ ਕੇ ਭੰਗੜੇ ਪਾਏ, ਕੁੜੀਆਂ ਨੇ ਬੋਲੀਆਂ ਪਾਈਆਂ, ਖੂਬ ਗਿੱਧਾ ਰਚਾਇਆ।
ਜੀ ਸਾਨੂੰ ਤਾਂ ਧਰਤੀ ਤੇ ਪੈਰ ਹੀ ਨਹੀਂ ਲੱਗਦਾ ਜਿੱਦਾਂ ਦਾ ਜੰਮਿਆ। ਸਾਨੂੰ ਪਤਾ ਲੱਗਿਆ ਤੇ ਅਸੀਂ ਉਹਦੇ ਦਾ ਇੰਨੀ ਮਹਿਸੂਸ ਆ ਸਾਨੂੰ ਵੀ ਬਾਹਲੀ ਖੁਸ਼ੀ ਆ ਸਾਨੂੰ। ਨਿੱਕਿਆਂ ਤੋਂ ਲਾ ਕੇ ਵੱਡਿਆਂ ਤੱਕਰ, ਭੈਣਾਂ ਨੂੰ, ਭਾਈਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ, ਸਭ ਨੂੰ ਖੁਸ਼ੀ ਹੈ ਜੀ। ਸਾਡਾ ਤਾਂ ਧਰਤੀ ਤੇ ਪੈਰ ਵੀ ਨਹੀਂ ਲੱਗਦਾ ਸੀ, ਐਂ ਲੱਗਦਾ ਵੀ ਅਸੀਂ ਦਿਨ ਰਾਤ ਭੰਗੜੇ ਹੀ ਪਾਈ ਜਾਈਏ।